ਹਾਂ, ਤੇ ਪੀ
ਇੱਕੋ ਘਰ ਨਹੀਂ ਜੰਮਣਾ ਮੁੜ ਕੇ ਇਸ ਟੱਬਰ ਦਿਆਂ ਜੀਆਂ ਨੇ। ਇਹ ਮੈਂ ਤਾਂ ਕਰਕੇ ਇਹ ਗੱਲ ਕਹਿ ਰਿਹਾ ਕਿਉਂਕਿ ਮੇਰੇ ਹੁਣੇ ਸਟਿਚ ਖੁੱਲੇ ਆ ਤੇ ਮੇਰੇ ਮਗਰ ਮਗਰ ਸਾਰੇ ਜਣੇ ਤੁਰੇ ਫਿਰਦੇ ਵੇਖ ਲਓ।
ਹਾਂ, ਮੇਰਾ ਮੰਮੀ ਤੇ ਪੀ ਲੈਂਦਾ।
ਡੈਡੀ ਮਿੰਟ ਮਿੰਟ ਜੂਸ ਮਿਲਿਆ ਨਹੀਂ ਵਿਚਾਰਾ, ਬੋਤਲਾਂ ਦੁੱਧ ਵਾਲੀਆਂ ਲੈ ਕੇ ਆਇਆ ਪੀਣ ਵਾਸਤੇ।
ਪਰ ਠੰਡਾ ਨਹੀਂ ਹੋਣਾ ਇਹਨੇ ਪੀਣਾ।
ਮੇਰੇ ਪੁੱਤ ਨੂੰ ਘਬਰਾਹਟ ਹੋਣ ਡਈ ਕਿਉਂਕਿ ਹੁਣ ਖਲਵਾਏ ਤੇ ਬਹੁਤ ਮੇਰੀ ਜਾਨ ਹੀ ਬਹੁਤ ਨਿਕਲੀ ਸੀਗੀ। ਮੈਂ ਤੇ ਸੱਚੀ ਗੱਲ ਇੱਕੋ ਟਾਂਕੇ ਨੇ ਮੈਨੂੰ ਇੰਨਾ ਸਤਾਇਆ ਨਾ ਸੰਦੀਪ, ਮੰਮੀ ਨੂੰ ਪੁੱਛ ਕੇ ਵੇਖੀ ਕਿਤੇ ਲੈ ਵੀ ਬੜਾ ਮੰਦਾ ਹਾਲ ਹੋਇਆ ਸੀਗਾ ਬਹੁਤ।
ਚੱਲ ਪੀ ਲਾ, ਵਾਹਿਗੁਰੂ ਕਹਿ ਕੇ ਹੁਣ ਬੋਲ
ਮੇਰੀ ਮੇਰੀ ਮੰਮੀ ਤੈਨੂੰ ਚੀਕਾਂ ਸੁਣੀਆਂ ਜਦੋਂ ਮੈਂ ਟਾਂਕਾ ਨਿਕਲਿਆ ਕਿ ਨਹੀਂ, ਕਿ ਉਦਾਂ ਆਏ ਤੁਸੀਂ?
ਨਹੀਂ ਸੁਣਿਆ।
ਮੈਂ ਕਿਹਾ ਨਹੀਂ, ਚੀਕਾਂ ਸੁਣ ਕੇ ਤੁਸੀਂ ਆਏ।
ਉਹ ਮੁੰਡਾ ਆਇਆ ਫਿਰ ਫੇਰ ਅਸੀਂ ਪੀਣਾ।
ਅੱਛਾ ਅੱਛਾ,
ਹੂੰ।
ਮੰਮੀ ਨੂੰ ਵੀ ਦਿਖਾ ਦਿਓ ਫੋਨ।
ਬੜਾ ਵਧੀਆ।
ਹੈਂ,
ਇਧਰੋਂ ਬੜਾ ਸੋਹਣਾ ਹਨਾ।
ਬਹੁਤ ਸੋਹਣਾ ਡਬਲ ਸ਼ੇਡ ਆ। ਆਹ ਡੈਡੀ ਜੀ ਵਧੀਆ ਹੋ ਗਿਆ, ਤੁਹਾਨੂੰ ਆਹ ਨਹੀਂ ਲਿਆ ਕੇ ਦਿੱਤਾ। ਕਲਰ ਜਿਹੜਾ ਨਹੀਂ ਇਹ ਗਰਲਿਸ਼ ਆ
ਨਹੀਂ ਨਹੀਂ, ਬਹੁਤ ਵਧੀਆ ਉਹ ਕਲਰ ਮੇਰੇ ਦਾ ਵਧੀਆ, ਇਹ ਆਪਣੇ ਥਾਂ ਵਧੀਆ।
ਹਨਾ,
ਬਲੈਕ ਆ ਨਾ ਉਹ ਪਿਓਰ ਬਲੈਕ।
ਆਹੋ, ਕਲਰ ਨੂੰ ਧਰੀ ਆ ਕਿ ਆਪੋ ਆਪਣੇ ਥਾਂ ਉਹ ਕੰਮ ਉਹਨੇ
ਸਹੀ ਹੈ ਨਾ?
ਤਿਰੰਗਾ ਵਾ।
ਹੈਂ,
ਤਿਰੰਗਾ।
ਨਹੀਂ ਤਿਰੰਗਾ ਤਾਂ ਨਹੀਂ ਲੱਗਦਾ ਉਹਦਾ, ਤਾਂ ਕਹਿ ਸਕਦੇ ਚਲੋ ਮਾਂ ਨੇ ਕਹਿ ਤਾ ਤੇ ਫਿਰ ਹੈਗਾ ਆ ਕਿ ਨਹੀਂ ਵੀ।
ਤਿੰਨ ਰੰਗਾ ਵਾ।
ਤਿਰੰਗਾ ਹੀ ਆ ਉਹ, ਆ
ਹਾਂ
ਤਿੰਨ ਰੰਗਾ ਹੀ ਆ।
ਚਿੱਟਾ ਤੇ ਆ ਕਾਲਾ, ਇਹ ਹਰੇ ਦੀ ਥਾਂ ਆਹ ਕਾਲਾ ਵਾ, ਉੱਤੇ ਔਰੰਜ ਉਹ।
ਆਹੋ ਬਸ ਸਹੀ ਹੈ, ਸੋਹਣਾ ਹੈ। ਜੇ ਮਾਂ ਨੇ ਕਹਿ ਤਾ ਤਿਰੰਗਾ ਹੈ ਤੇ ਫਿਰ ਤਿਰੰਗਾ ਆ ਭਾਈ ਕਿ ਨਹੀਂ ਵੀ।
ਹਾਂ, ਸੋ ਕੰਢਾਉਣਾ ਹੋਏ ਹਰਗੁਣ ਦੇ ਦੇ। ਹਾਂ, ਮੋਬਾਈਲ
ਆ ਸਿਮ ਸੱਚ ਇਹ ਹਰਗੁਣ ਨੇ ਮੱਲ ਮਾਰ ਲਈ ਨਾ ਫੋਨ ਦੀ ਆਹ ਇਹ ਖਰਾਬ ਹੀ ਹੈ।
ਹਾਂ ਦੇ ਦੇ, ਇੱਧਰ ਤੋਂ ਕੱਢਣੀ ਹੈ।
ਆ ਇਹ ਚੋਂ ਕੱਢਣੀ ਆ, ਇਹ ਚੋਂ ਇਹ ਚੋਂ ਹੀ।
ਹਾਂ, ਮੋਬਾਈਲ ਦੇ ਦੇ।
ਹੋਰ ਤਰ੍ਹਾਂ ਦਾ ਲੱਗਾ ਮੈਨੂੰ ਹਨਾ।
ਕੀ
ਲਵਾ ਦਿੰਦਾ ਦੁੱਧ।
ਬੋਤਲ ਜੀ ਜਿਹੜੀ ਪੀਤੀ ਹੈ, ਹੋਰ ਤਰ੍ਹਾਂ ਦੀ ਕੇਸਰ
ਕੇਸਰ ਜੇ ਵਾਲਾ ਨਾ।
ਕੀ ਕਰੇ ਤਾਕਤ ਵਾਲਾ ਤੈਨੂੰ ਹੋਰ
ਵਾਲਾ ਨਾ ਰਹਿਣ ਦਾ ਨਹੀਂ ਚੰਗਾ ਲੱਗਣ ਡਿਆ ਤੇ
ਲਿਆਉਂਗਾ।
ਪੀ ਲਿਆ ਵਾ।
ਪੀ ਲਿਆ।
ਹੈਂ।
ਕਿੱਥੇ ਚੱਲੀ?
ਲੈ ਵੀ ਸਿਮ ਪਾਤੀ ਕੁੜੀ ਨੇ ਆਪਣੇ ਫੋਨ 'ਚ। ਆ ਬੰਦ ਕਰ ਦੋ ਮੈਨੂੰ, ਮੁਝੇ ਚਾਦਰ ਤੇ ਮੂਧੀ ਕਰਤੀ ਨਾ ਬੋਤਲ ਮੰਮੀ, ਵਿੱਚ ਜਿਹੜੇ ਮਾੜੇ ਮੋਟੇ ਛਿੱਟੇ ਹੈਗੇ ਮੰਮੀ ਆ ਇਹਨੇ ਕਰ ਦੇ ਬੰਦ ਕਰ ਦੇ ਕਰੀ ਘੁੱਟ ਕੇ।
ਨਹੀਂ, ਖਾ ਲੋ।
ਕਿੱਥੇ ਆ ਦਾਈ?
ਖਲੋ ਕੇ ਪਾ, ਖਲੋ ਕੇ।
ਹੋ ਦੇ ਦੋ।
ਇੱਕੋ ਇੱਕੋ ਇੱਕ ਇੱਕ।
ਹੱਦ ਹੱਦ।
ਓਏ
देखा आपने लापरवाही का नतीजा है।
ਚ ਵੇਖਿਆ ਹੱਥ ਉਹਨੇ ਬਹੁਤ ਜ਼ੋਰ ਚ ਡਿੱਗਣਾ, ਧੂੰ ਧੂੰ ਮੁੜ ਜਾਣੀ ਸੀ।
ਉਹ ਰੁਕ ਤੇ ਜਾ, ਖਾ ਤੇ ਲੈਂਦੇ ਬੇਬੇ, ਤੂੰ ਖਵਾ ਦੀ, ਰੁਕ ਜਾ। ਹਾਂ
ਹੱਥ ਤੇ ਹੁਣੇ ਵੱਜ ਜਾਣਾ ਸੀ ਉਹਦਾ ਵੀ।
ਹੱਗ
ਹੱਥ ਦੁੱਖ ਜਾਣਾ ਸੀ ਉਹ।
ਅੱਛਾ।
ਕਹਿ ਖਾ ਲਿਆ।
ਖਾਲੀ।
ਹੂੰ।
ਹਾਂਜੀ ਹਾਂਜੀ, ਖਾ ਲਈ ਖਾ ਲਈ। ਆਹ ਤੂੰ ਪੁੱਤ ਨਹੀਂ ਖਾਣੀ ਗੀ, ਤੂੰ ਤੇ ਠੀਕ ਹੀ ਆ ਤੇ ਧੀਏ।
ਤੂੰ ਆਪਣੀ ਦਾਈ ਖਾਧੀ ਆ ਹੁਣੇ।
ਹੂੰ ਨਾਨੀਆਂ ਉਹ ਮਾਰਿਆ ਚ, ਓਏ ਉਹ ਆ ਗਏ ਥੱਲੇ, ਓਏ।
देखा आपने लापरवाही का नतीजा है।
ਦੇਖੀ, ਇਹ ਫੇਰ ਲੱਗਾ ਹੁਣ ਥੱਲੇ ਆ ਗਿਆ। ਵੇਖ ਲਾ ਕਿੱਧਰ ਨੂੰ ਮਾਰਤਾ ਚੁੱਕ ਕੇ।
ਉਹ ਥੱਲੇ ਆ ਜਾਣਾ ਡੱਬਾ।
ਵੇਖੇ ਆ ਜਾਣਾ ਸੀ। ਤੇਰਾ ਪੁੱਤ ਦਾ ਹੱਥ ਠੀਕ ਹੋਵੇ, ਮੈਂ ਵਧੀਆ ਕੰਮ ਕਰਦਾ ਨਾ।
ਚੱਲ ਤੈਨੂੰ ਤਾਂ ਚੜਾਉਣਾ।
ਮਹਾਰਾਜ ਠੀਕ ਕਰੇ ਤੇਰਾ ਹੱਥ।
ਹੋਰ ਕੀ, ਮੇਰਾ ਹੱਥ ਠੀਕ ਹੋ ਗਿਆ। ਮੈਂ ਗੱਲ ਕਰ ਪੰਜ ਕਿੱਲੋ ਦਾ ਭਾਰ ਚੁੱਕੀ ਏ ਮਗੋਚਾ ਕਿ ਮੈਂ ਕਹਿੰਦਾ ਤੂੰ ਛੱਡ ਦੇ ਗੱਲਾਂ।
ਮੈਨੂੰ ਤਾਂ ਬੜਾ ਬਗੀਚਾ ਉਦੋਂ ਲਾਇਆ।
ਹੁਣ ਅੱਜ ਮੇਰਾ ਪਰਨਾ ਬੰਨਣ ਲੱਗ- ਪਰਨਾ ਵੱਜਣ ਲੱਗ ਪਿਆ ਵਾ ਹੌਲੀ ਹੌਲੀ। ਤੈਨੂੰ ਪਤਾ ਹੁਣ ਥੋੜਾ ਥੋੜਾ ਫਰਕ ਪਊਗਾ, ਥੋੜਾ ਥੋੜਾ ਕਰਕੇ ਹੀ, ਯਕਦਮ ਥੋੜੀ ਹੁਣ ਪੈ ਜਾਣਾ ਹੈ ਕਿ ਨਹੀਂ ਵੀ। ਲੈ ਲਾਡੀ ਕਰਾਂ ਮਾਂ।
ਹਾਂ।
ਹੂੰ। ਨਹੀਂ, ਹੁਣ ਤਾਂ ਠੀਕ ਹੋ ਜਾਣਾ। ਉਂਗਲ ਤਾਂ ਠੀਕ ਹੈ। ਲੈ
ਇੱਧਰ ਕਿੰਨਾ ਕੁ ਫਿਰ ਲੱਗਾ?
ਇੱਧਰ ਆ ਉਂਗਲ ਤੇ, ਉਂਗਲ ਤੇ ਆਹ ਟਾਂਕੇ ਨੇ, ਆਹ ਟਾਂਕੇ ਨੇ ਮੇਰੀ ਤੇ ਜਾਨ ਹੀ ਬੜੀ ਕੱਢੀ ਲੈ ਵੀ ਓਹੋ।
ਉਂਗਲ ਚਾਰ ਸਫੇਰੇ ਹੀ ਆ। ਚਾਰ ਸਫੇਰੇ ਹੀ ਉਂਗਲ।
ਹੂੰ, ਮਾੜੀ ਜੀ ਬਸ ਇੱਧਰ ਅੜੀ ਸੀ ਨਾਮ ਸਾਈਡ ਤੇ, ਬਾਕੀ ਠੀਕ ਹੈ।
ਇਹ ਹੱਡੀ ਠੀਕ ਹੈ ਉਂਗਲ?
ਇਹਦੀ ਹੱਡੀ ਠੀਕ ਆਵੇ ਹੈ ਆਵੇ। ਇਹਦੀ ਨੀ ਨਾ ਦਰਦ ਹੁੰਦੀ ਆ, ਪੋਟਾ ਵੀ ਹਿਲਦਾ ਹੋਇਆ, ਆਹ ਪੋਟਾ ਹਿਲਦਾ ਨਾ। ਇਹਦੀ ਹੱਡੀ ਦਾ ਬਚਾਅ ਆ, ਚੰਮ ਨੂੰ ਖਿੱਚ ਪਈ ਹੈ ਨਾ ਮਾਸ ਨੂੰ। ਹੂੰ।
ਦਿੰਦੇ ਐ ਆਂਦੇ ਘੁੱਟੋ, ਉਹ ਫਿਰ ਦੰਦਾਂ ਦਾ ਸੱਚਾ ਜਿਹਾ ਲੱਗ ਜਾਂਦਾ।
ਨਹੀਂ ਨਹੀਂ, ਉਹ ਲੱਗ ਗਿਆ ਮੇਰਾ।
ਆਹੋ, ਮੇਰੇ ਵੀ ਏਦਾਂ ਹੀ ਮੂੰਹ 'ਚ ਰੱਖੀ ਸੀ, ਉਹ ਏਡੀ ਕੁ।
ਉਹ ਇੰਨੇ ਕਿ ਨਾ ਗੂੰਦ ਜੀ ਥੋੜੀ ਉਹ ਜਿਹੜੀ
ਉਹ ਮਾਸ ਜਿਹਾ ਜਿੱਦਾਂ ਹੁੰਦਾ,
ਕਿੰਨੇ ਲਵਾਉਣੇ ਦੰਦ?
ਜਿੱਦਾਂ ਜਿੱਦਾਂ ਆ- ਜਿੱਦਾਂ ਉਹ ਨਹੀਂ ਲਾਲ ਜਿਹੇ ਰੰਗ ਦਾ ਉਹਨਾਂ ਨੇ ਪਿੰਨਾ ਕਰਕੇ ਮੁੜ ਕੇ ਨਾ ਐ ਕਰਕੇ
ਮੀਨੂ ਨੇ ਆਟਾ ਜਿਹਾ ਹੁੰਦਾ। ਆਹੋ,
ਡੈਡੀ ਨੇ ਆਪਣੇ ਦੰਦ ਛੋਟੇ ਕਰਵਾਏ ਰਗੜਾ ਕੇ ਤੇ ਹੁਣ ਕੈਪ ਚੜਾਉਣੇ ਆ ਤੇ ਡੈ- ਡੈਡੀ ਦੇ ਦੰਦ ਉਹ ਦੋ ਹੀ ਰਹਿਣ
ਉਹਨਾਂ ਆ ਵੀ ਚਬਾੜਾ ਜਿਹਾ ਇੱਕ ਤਾਂ ਦੰਦਾਂ ਨੂੰ ਘੁੱਟੇ ਨਹੀਂ, ਉਹਨਾਂ ਐ ਤਾਂ ਨੂੰ ਚਬਾੜਾ ਜਿਹਾ ਲਾ
ਆਹ ਗੁੰਡੇ ਦੰਦਾਂ ਜਿੱਡੇ ਹੋ ਗਏ।
ਦਿੱਤੇ ਉਹਨਾਂ ਨੇ ਬਸ। ਆਹੋ।
ਉਹ ਮੁੜ ਕੇ ਐ ਕੀਤਾ, ਫਿਰ ਉਹਨਾਂ ਹੇਠਲਾ ਵੀ ਚਬਾੜਾ ਜਿਹਾ ਐ ਚਬਾੜਿਆ ਤੇ ਫਿਰ ਉਹਨਾਂ ਐ ਲੱਗਾ।
ਦਰਦ ਵੀ ਹੁੰਦੀ ਹੈ?
ਨਹੀਂ, ਉਹ ਮਸ਼ੀਨ ਜਿਹਦੇ ਨਾਲ ਰਗੜ ਰਗੜ ਕੇ ਕਰਦੇ ਆ ਕਿ
ਤੇ ਦਰਦ ਦੁਰਦ ਨਹੀਂ ਕੋਈ ਵੀ ਹੁੰਦੀ, ਇਹ ਆ ਵੀ ਆਪਣੀ ਪੀੜ ਜਿਹਨੂੰ ਮਹਿਸੂਸ ਹੁੰਦਾ ਵੀ ਯਾਰ ਆਹ ਕੀ ਹੋ ਗਿਆ ਜਿੱਦਾਂ।
ਜਿੱਦਾਂ ਐ ਲੱਗਦੀ ਜਿੱਦਾਂ ਮੂੰਹ 'ਚ ਵਾਈਬ੍ਰੇਸ਼ਨ ਜੀ ਚੱਲਦੀ ਆ, ਮੂੰਹ ਕੰਬਦਾ ਵਾ, ਏਦਾਂ ਹੁੰਦਾ ਵਾ।
ਹੂੰ। ਪੱਥਰ ਨੂੰ ਕਾਹਦੀ ਦਰਦ ਹੋਣੀ ਆ?
ਪਰ ਉਹ ਤੇ ਕਹਿੰਦੇ ਮੈਂ ਸਾਰੇ ਕਰਾਉਣੇ ਉਤਲੇ।
ਹੂੰ, ਮੁੜ ਕੇ ਰੋਟੀ ਖਾਂਦਾ ਭਾਵੇਂ, ਮੁੜ ਕੇ ਮੁੜ ਕੇ ਪੀੜ ਜਿਹੜਾ ਗਾੜੀ ਡੇਪੇ।
ਉਹਦਾ ਇਹ ਮੈਨੂੰ ਆਂਦੇ ਵੀ ਹੁਣ ਮੈਂ ਕਿਹਾ ਮੈਂ ਤੇ ਗੰਨਾ ਚੂਪਣਾ, ਕਹਿੰਦੇ ਹੁਣ ਨਾ ਗੰਨਾ ਚੂਪੀ, ਜੇ ਚੂਪਣਾ ਤੇ ਉਹਨੂੰ ਕਰਨਾ ਸਿੱਲ ਕੇ ਤੇ ਉਹ ਡੱਕੀਆਂ ਜੀਆਂ ਉਂਝ ਚੂਪ ਸਕਦਾ, ਐ ਕਰਕੇ ਐ ਨਾ ਕਰੀ ਕਿਤੇ, ਐ ਕਰਕੇ ਸਾਰਾ ਜਮਾੜਾ ਜਿਹਾ ਬਾਹਰ ਆਏ ਨਾ, ਫੇਰ ਨਹੀਂ ਸਾਡੀ ਕੋਈ ਗਰੰਟੀ।
ਆਹ ਬੜਾ।
ਲੈ ਤੇ ਤੁਸੀਂ ਗੱਲ ਹੀ ਪੰਗਾ ਲਿਆ ਯਾਰ।
ਉਹਨੇ ਹੁਣ ਦੱਸਿਆ, ਉਹ ਹੁਣ ਦੱਸਿਆ ਇਹਨੇ ਬਾਅਦ ਚ ਰਗੜ ਕੇ ਕੱਲ ਨਾ ਦੱਸਦੇ, ਪਹਿਲਾਂ ਉਹਨੇ ਦੱਸਿਆ ਨਹੀਂ। ਮੈਂ ਕਿਹਾ ਮੈਂ ਗੰਨਾ ਚੂਪ ਲੈਣਾ ਤੇ ਉਹਨੇ ਉਦੋਂ ਤੇ ਲਿਆ ਨਹੀਂ ਨਾ ਉਹਨੇ ਤੇ ਮੈਂ ਰਗੜਾਉਣਾ ਨਹੀਂ ਮੈਂ ਰਹਿਣ
ਰਹਿਣ ਦੋ ਹੁਣ, ਜੋ ਹੈਗਾ ਠੀਕ ਹੈ ਜੇ ਜੇ ਵੀ ਕਿਹੜੇ ਭੈੜੇ ਦਾ।
ਇਹਦੇ ਨਾਲ ਕਿੱਥੋਂ ਚੂਸਿਆ ਜਾਂਦਾ ਹੁਣ ਤਾਂ ਮੇਰਾ ਸਗੋਂ ਮੇਰਾ ਬੇੜਾ ਗਰਕ ਹੋ ਗਿਆ, ਰੋਟੀ ਨਹੀਂ ਖਾਧੀ ਜਾਂਦੀ ਬਾਹਰ।
ਅੱਛਾ, ਇਹਦੇ ਨਾਲ ਫੇਰ ਵੀ ਨੀ ਭਾਵੇਂ ਦੰਦ ਨਵੇਂ ਲੱਗ ਜਾਣ ਤਾਂ ਵੀ ਨੀ?
ਨਾ, ਤੇ ਰੋਟੀ ਰਾਟੀ ਬਸ ਖਾਧੀ ਜਾਣੀ ਆ।
ਨਹੀਂ ਨਹੀਂ, ਹੁਣ ਹੁਣ ਤੇ ਉਹ ਦੰਦ ਲੱਗ ਗਏ, ਹੁਣ ਰੋਟੀ ਰਾਟੀ।
ਰੋਟੀ ਰਾਟੀ ਖਾਧੀ ਜਾਊਗੀ। ਇੱਧਰ ਵੇਖੋ ਮੈਡਮ ਬੈਠੀ, ਮੈਡਮ।
ਮੈਡਮ ਮੈਡਮ
ਮੈਂ ਹਟ ਜਾਣਾ ਫਿਰ।
ਬਹੁਤ ਪਿਆਰੀ ਲੱਗਣ ਦੀ। ਸਾਡੇ ਮਾਰ ਰਹੀ ਹੈ ਮਿਕਸ ਸਬਜੀ। ਡੈਡੀ ਨੂੰ ਉਹਨਾਂ ਨੇ ਘਬਰਾਹਟ ਹੋਈ ਤੇ ਮੈਂ ਮੰਮੀ ਨੂੰ ਕਹਿਣ ਡਿਆ ਮੈਂ ਲਿਮਕਾ ਲਿਆਓ, ਲਿਮਕਾ ਲਿਆਓ, ਤੇ ਉਧਰੋਂ ਬੋਤਲ ਕੱਢ ਕੇ ਲਿਆਈ ਵੀ ਡੈਡੀ ਨੂੰ ਮੈਂ ਦਵਾਂ ਵੀ। ਉਹ ਵੇਲੇ ਇੱਕ ਦਿੱਤੀ ਵੀ ਹੈ ਨਾ, ਸੋਚਿਓ ਨਹੀਂ, ਉਹ ਡੈਡੀ ਨੇ ਰੱਖੀ ਪਰਾਂ। ਵੇਖ ਲਾ ਮੰਮੀ, ਤੂੰ ਤੇ ਲਿਮਕਾ ਲਿਆ ਕੇ ਨੀ ਦਿੱਤਾ, ਵੇਖ ਲੈ ਤੇਰੀ ਪੋਤਰੀ ਨੇ ਲਿਆ ਕੇ ਦਿੱਤਾ ਈ। ਆਹ ਕੀਤਾ ਈ। ਬੋਤਲ ਦੇ ਫੜਾ ਨਾਲ ਇਹਨੂੰ, ਹੁਣ ਆਹ ਬੋਤਲ ਫੜਾ ਦੇ ਖਾਲੀ ਲੈ ਫੜ।
ਬੋਤਲ ਫੜ ਲੈ, ਆ ਲੈ, ਆ ਲੈ, ਪੀ ਲੈ, ਫੜ ਲੈ, ਪੀ ਲੈ, ਪੀ ਲੈ।
ਭਾਵੇਂ ਨੱਕ ਨੱਕ ਚ ਤੇ ਨਹੀਂ ਗਿਆ?
ਆਹ ਕੀ ਹੁਣ? ਨਹੀਂ, ਨੱਕ 'ਚ ਨਹੀਂ ਗਿਆ, ਸਾਰਾ ਬਾਹਰ ਡੁੱਲ ਗਿਆ ਵਾ।
ਨਹੀਂ ਆ ਲੈ, ਆ ਲੈ, ਪੀ ਲੈ ਵੀ ਆ ਲੈ।
ਇੰਨੇ
ਕੰਮ ਤੇ ਵੇਖੇ ਇਹਦੇ, ਇੱਧਰ ਵੇਖ, ਸਾਰਾ ਮੂੰਹ ਲਬੇੜ ਲਿਆ ਵੇ।
ਤੇ ਦਸ ਦਿਨ ਲੱਗਦੇ।
ਸਹੀ ਕੀ ਹਾਲ ਆ, ਇੱਧਰ ਵੇਖੋ।
ਨਹੀਂ ਖਾਈ ਨਹੀਂ ਉਹ
ਕਰੋ ਕਰੋ ਕਰੋ, ਸਪਰੇਅ ਕਰੋ ਨਾ ਆਪਣੇ, ਕਿੱਦਾਂ ਕਰਦਾ ਸਪਰੇਅ ਕਰ ਦੋ,
ਕਰ ਦੋ ਸਪਰੇਅ ਕਰ ਲਓ।
ਸਪਰੇਅ ਕਰੋ।
ਸਪਰੇਅ ਕਰੋ।
ਚਲਾਉਣੀ ਨਹੀਂ ਹੁੰਦੀ ਉਦਾਂ, ਮੂੰਹ ਨਾਲ ਬੜਾ ਸੁਰ ਸੁਰ ਕਰਦੀ।
ਇੱਥੋਂ ਫੜ ਕੇ ਕਰ, ਨਾਰਾਜ਼ ਹੋਏਗਾ। ਇੱਥੋਂ ਫੜ ਕੇ ਕਰ।
ਸਪਰੇਅ ਕਰੋ, ਵੈਰੀ ਗੁੱਡ।
ਕਰ ਲੈ।
ਕਰ ਦੋ, ਕਿੱਦਾਂ ਕਰ ਦਿੰਦਾ ਹਰਗੁਣ ਸਪਰੇਅ? ਵੇਖਿਆ ਕਰਦੀ, ਵੇਖਿਆ ਸੁਰ ਸੁਰ ਕਰਦੀ।
ਨਾਲ ਕਹੂਗੀ ਕਿੱਦਾਂ ਹਰਗੁਣ? ਹਰਗੁਣ ਕਿੱਦਾਂ ਕਰੋ?
ਕਰੋ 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 ਸਪਰੇਅ ਕਿੱਦਾਂ।
ਸਪਰੇਅ ਕਰ ਲਓ ਨਾ ਵਾਲਾਂ ਤੇ, ਇੱਥੇ ਵਾਲਾਂ ਤੇ ਸਪਰੇਅ ਕਰ ਲਓ। ਨਹੀਂ, ਇਸ ਤਰ੍ਹਾਂ।
ਕੀ ਆ, ਟਾਈਮ ਜ਼ਿਆਦਾ ਲੱਗ ਗਿਆ ਜੀ? ਚੱਲ ਕੋਈ ਨਹੀਂ, ਕੋਈ ਨਹੀਂ ਭਾਈ। ਇੱਕ ਤੇ ਮੇਰੀ ਬੁੱਢੀ ਨਾਰਾਜ਼ ਬੜੀ ਛੇਤੀ ਹੋ ਜਾਂਦੀ, ਕੀ ਕਰੀਏ ਹੁਣ, ਵਿਆਹ ਕਰਾਇਆ ਆ, ਕੀ ਕਰੀਏ ਹੁਣ, ਹੈਂ। ਚੱਲ ਚੱਲੀਏ ਗਾਂਹ, ਨਾਸਾਂ ਦੇ ਮੱਕੀ ਖਾਵਾਂਗੀ। ਹੁਣ ਜਾਣਾ ਕਿੱਥੇ ਪਹਿਲਾਂ? ਇਹਦੇ ਗੁੜੀਆ ਦੇ ਕੱਪੜੇ ਲੈਣ ਜਾਣਾ ਪਹਿਲਾਂ।
ਉੱਥੇ ਚਲ ਜਾਣਾ।
ਚੱਲ ਪਹਿਲਾਂ ਗੁੜੀ ਗੁੜੀਆ ਦੇ ਕੱਪੜੇ ਲੈ ਆਉਂਦੇ ਆ। ਬਾਂਹ ਜਿਹਨੂੰ ਪੀੜ ਜਿਹੀ ਹੋਈ ਯਾਰ, ਪਤਾ ਨਹੀਂ ਕਿਉਂ। ਆਹ ਬਾਂਹ ਜਿਹਨੂੰ ਦਰਦ, ਆਹ ਮੋੜਦਾ ਜਦੋਂ ਐਂ ਕਿ ਮਾੜੀ ਜਿਹੀ ਦਰਦ ਹੁੰਦੀ ਬਾਂਹ। ਕਾਦੀ ਚੜ ਗਿਆ, ਇੰਨਾ ਸ਼ੁਕਰ ਆ ਵੀ ਭਰਾਵਾ ਇੱਕ ਕਰੀਮ ਲੱਗੀ ਪਹਿਲਾਂ, ਨਹੀਂ ਤੇ ਦੋ ਘੰਟੇ ਬੰਨੇ ਸੀ।
ਹੂੰ।
ਇੱਕ ਕਰੀਮ ਲੱਗੀ ਬਸ, ਉਹਨੂੰ ਨਾ ਦੋਹਰੇ ਲਾ ਕੇ ਨਾ ਦਸ ਮਿੰਟ ਰੱਖ ਕੇ ਵਾਸ਼ ਹੀ ਕਰਨਾ ਹੈ ਬਸ।
ਮੰਮੀ ਨੂੰ ਫਿਰ
ਇਹਦੇ ਲਾਗੇ, ਇਹਦੇ ਲਾਗੇ ਭੇਜ ਦਿੰਦਾ। ਸੁੱਤੀ ਆ ਸ਼ੇਰ, ਸੁੱਤਾ ਆ।
ਕੋਠੇ ਤੇ।
ਮੰਮੀ ਨੇ ਆ ਜਾਣਾ ਆ। ਚਲੋ ਉੱਥੇ ਧੁੱਪੇ ਤੇ ਬਹਿ ਜਾ ਫਿਰ, ਸਿਹਤ ਤੇ ਠੀਕ ਨਹੀਂ, ਉੱਥੇ ਧੁੱਪੇ ਬਹੋ ਚੌਂਕੜੀ ਮਾਰ ਕੇ। ਕਿੱਦਾਂ ਬਹਿੰਦਾ ਪੁੱਤ ਧੁੱਪੇ?
ਉੱਥੇ ਬਹਿ ਜਾ।
ਹਾਏ ਸਿਹਤ ਠੀਕ, ਜਾਓ ਉੱਥੇ ਬਹਿ ਜਾਓ। ਚਲੋ ਆਓ ਬਈਏ, ਚਲੋ ਚਲੋ ਉੱਥੇ ਬਈਏ, ਚਲੋ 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 ਇੱਥੇ ਬਹਿ ਜਾਓ। ਚਲੋ ਬਹਿ ਜਾਓ ਹੁਣ, ਬਹਿ ਜਾਓ ਐਨ ਮੂੰਹ ਕਰਕੇ ਬਹਿ ਜਾਓ, ਬਹਿ ਜਾਓ ਨਾ, ਇਦਾਂ ਕਰਕੇ ਬਹਿ ਜਾਓ ਨਾ, ਇਦਾਂ ਕਰਕੇ।
ਧੁੱਪ।
ਆਹਾ ਬਹਿ ਜਾਓ, ਆਹਾ ਵੈਰੀ ਗੁੱਡ। ਬਹਿ ਗਏ ਪੁੱਤ ਵੀ।
ਟੇਬਲ ਤੇ ਰੱਖਿਓ ਆਹ ਕਾਊਂਟਰ ਤੇ।
ਨਹੀਂ, ਉਹ ਟੇਬਲ ਦੇ ਉੱਤੇ ਰੱਖਣ ਵਾਲਾ, ਉਹ ਡੈਡੀ ਟੇਬਲ ਤੇ ਰੱਖਣ ਵਾਲਾ ਉਹ ਬਹੁਤ ਸੋਹਣਾ ਵਾ, ਜਿਹੜਾ ਉਹਨਾਂ ਨੇ
ਸਾਈਡਾਂ ਤੇ ਬਾਕਸ ਬਣੇ ਆ। ਜਿਹੜਾ ਉਹਨਾਂ ਨੇ।
ਨਹੀਂ, ਟੇਬਲ ਨਹੀਂ, ਜਿਹੜੇ ਕਾਊਂਟਰ ਤੇ ਕਹਿਣ ਡਿਆ।
ਇੱਥੇ ਬਟਾਲੇ ਵਾਲਿਆਂ ਨੇ ਨਹੀਂ ਗਿਫਟ ਕੀਤਾ
ਅੱਛਾ, ਆਹੋ, ਉੱਥੇ
ਚਲੋ ਸੋਹਣੇ ਸੋਹਣੇ ਨਿੱਕੇ ਨਿੱਕੇ।
ਕਾਊਂਟਰ ਤੇ, ਉਹ ਦੀਪ ਸਰਦਾਰ ਨੇ ਨਾਲ ਰੱਖਿਆ। ਇਹ ਜਗ੍ਹਾ ਇੱਕ ਹੋਰ ਹੈ ਡੈਡੀ ਜੀ, ਇੱਥੇ ਮਤਲਬ ਛੋਟੀਆਂ ਲਾਈਟਾਂ ਨਹੀਂ ਜਗਦੀਆਂ, ਵਿੱਚ ਖਾਨੇ ਜਿਹੇ ਬਣੇ ਦੋ ਤਿੰਨ ਲੰਮੇ ਲੰਮੇ, ਉੱਥੇ ਉਹ ਰੱਖਣਾ ਵਾ।
ਆਹੋ,
ਹਾਂ ਉੱਥੇ
ਚੱਲ ਵੇਖ ਲਈ। ਉਹਦਾ ਮੈਂ ਕਾਊਂਟਰ ਤੇ ਤਾਂ ਕਹਿੰਦਾ ਵੀ ਨਿੱਕੇ ਨਿੱਕੇ ਸੋਹਣੇ ਬੜੇ ਆ।
ਆ ਕਾਊਂਟਰ ਤੇ ਵੀ ਤਾਂ ਵੀ ਨਿਕਲੇ ਸੋਹਣੇ ਲੱਗਦੇ। ਹਾਂ, ਇਹ ਗੱਲ ਸਹੀ ਹੈ, ਬਾਕੀ ਵੇਖ ਲਾਂਗੇ।
ਬਾਕੀ ਜਿੱਥੇ ਵੱਡਾ ਜਿਹੜਾ ਗਾਂਹ ਆ, ਇਹ ਤੇ ਉੱਥੇ ਨਾਮ ਨਹੀਂ ਰੋਕਣਾ ਤੇ ਬਾਕੀ ਜਿੱਥੇ ਤੁਹਾਨੂੰ ਸਹੀ ਲੱਗੂਗੀ। ਅੰਦਰ ਗਿਆ ਕੋਈ?
ਚਲੋ ਠੀਕ ਨਾ, ਕੋਈ ਨਹੀਂ ਗਿਆ ਮੰਮੀ ਲਾਈਟ ਨੂੰ।
ਮੰਮੀ ਗਏ
ਚਲੋ ਕੋਈ ਗੱਲ ਨਹੀਂ, ਉਹ ਚੱਲ ਜਾਓ ਉੱਪਰ।
ਕੋਠੇ ਤੇ ਗਏ ਤੇ ਚੱਲ
ਹਰ ਗੁਣ ਚਾਹੇ ਜੀ ਨਹੀਂ ਲੱਗਣ ਡਿਆ।
ਆ ਤੇ ਮੈਂ ਰੋਟੀ ਲੈ ਲੈਣਾ।
ਤੇਲ ਉਹ ਚੌਲ ਬਣੇ, ਤੇਲ ਕਹਿਣ, ਤੇਲ ਮੂੰਹ ਚ, ਚੌਲ ਬਣੇ ਮਟਰਾਂ
ਆ ਰੋਟੀ ਵੀ ਲੈ ਜਾਓ ਨਾਲ ਹੀ। ਹੈਂ, ਚੌਲ ਬਣੇ ਜੇ। ਡੈਡੀ ਦੇ ਦੰਦ ਇੰਨੇ ਭੈੜੇ ਹੋਏ ਨਾ, ਦੰਦ ਨਵੇਂ ਲਵਾ ਲਿਆਓਗਾ, ਬਹੁਤ ਮਾੜਾ ਹਾਲ ਆ, ਸ਼ਕਲ ਹੀ ਬਦਲ ਗਈ ਆ।
ਕਰ ਲਓ।
ਤੇ ਡੈਡੀ ਜੀ ਨੇ ਦੰਦ ਜੇ ਰਗੜਾਏ ਆ ਤੇ ਉਹ ਸ਼ਕਲ ਹੀ ਪੂਰੀ ਬਦਲ ਗਈ ਆ। ਸਾਰਾ ਪੀੜ ਉਹਨਾਂ ਉਤਲਾ ਜਿਹੜਾ ਰਗੜ ਦਿੱਤਾ ਹੈ, ਰਗੜ ਰਗੜ ਕੇ ਡਾਤਾ ਸਾਰੇ, ਹੁਣ ਨਵੇਂ ਲੱਗਣਗੇ। ਵੇਖੋ ਕਿੰਨੇ ਕੁ ਦਿਨ ਲੱਗਦੇ ਆ।
ਪਹਿਲੇ ਹਟਾ ਲਓ।
ਹਾਂ, ਪਹਿਲਾਂ ਹਟਾ ਲਓ। ਹਾਂ, ਹੁਣ ਲਿਆਓ ਉਦਾਂ ਸੇਮ ਉਦਾਂ ਹੀ। ਹਾਂਜੀ ਹਾਂਜੀ ਹਾਂਜੀ। ਮੈਂ ਤੇ ਸੰਦੀਪ ਆਏ ਹੋਏ ਆ ਗੁੜੀਆ ਦੇ ਕੱਪੜੇ ਲੈਣ ਵਾਸਤੇ। ਇੱਥੋਂ ਇਹ ਆ ਵੀ ਰਮਾਨ ਨਾਲ ਦੇਖੇ ਜਾਂਦੇ ਆ। ਆ ਦੇਖੋ, ਉਧਰ ਪਰਲੀ ਸਾਈਡ ਹਸਨੀ ਦਾ ਪੁਲ। ਉਧਰ ਆਪਾਂ ਪਹੁੰਚਦੇ ਹਾਂ ਕਿਡਜ਼ ਵੈਰਾਈਟੀ। ਦੇਖੋ, ਦੇਖ ਰਹੇ ਹਾਂ, ਅਜੇ ਤੱਕ ਤਾਂ ਕੋਈ ਸੰਦੀਪ ਨੂੰ ਪਸੰਦ ਨਹੀਂ ਆਇਆ। ਇੱਧਰ ਫਿਰ ਜੈਕਟ ਵਗੈਰਾ ਆ ਗਈਆਂ। ਹੂੰ
ਹੈ ਨਹੀਂ ਮੈਚ ਹੈ ਨਾ।
ਹਾਂ, ਉਹ ਉਹ ਕੋਟੀ ਬੜੀ ਸੋਹਣੀ। ਹਾਂ, ਵੇ ਬੈਕ ਸਾਈਡ ਹੋਵੇ ਉੱਪਰ ਵਾਲੀ ਸੋਹਣੀ ਲੱਗੀ ਨਾ, ਸੋਹਣੀ ਆ।
ਹੂੰ ਪੰਜ ਸੌ ਨੜਿਨਵੇਂ।
ਕੋਈ ਗੱਲ ਨਹੀਂ, ਲੈ ਲਓ ਇੱਕ।
ਨਹੀਂ, ਆ ਤੇ ਉਹਦੇ ਨਾਲ ਚੱਲਣੀ ਆ।
ਅੱਛਾ ਅੱਛਾ, ਇੱਧਰੋਂ ਨੀ ਪਰ ਵੈਰਾਈਟੀ ਨਹੀਂ ਆਈ, ਪਤਾ ਨਹੀਂ ਕੀ ਚੱਕਰ ਹੈਗਾ, ਮੈਨੂੰ ਲੱਗਣ ਡਿਆ ਹਨਾ। ਹਾਂ, ਆਹ ਵਾਲਾ ਸੂਟ ਪਤਲਾ ਜਿਹਾ, ਪਰ ਪਤਲਾ ਆ ਹਨਾ। ਮੈਨੂੰ ਤੇ ਆਹ ਸੋਹਣਾ ਲੱਗਾ ਵੈਸੇ। ਆਹ ਵੇਖੋ, ਆਹ ਇਹਦੀ ਵੀ ਨਿੱਕਰ ਆ, ਉਹ ਆਪਣਾ ਪੈਂਟ ਜੀ ਆ ਇਹ। ਹਾਂ, ਲੈ ਲਓ, ਲੈ ਲਓ, ਸੋਹਣਾ ਜੀ, ਸੋਹਣਾ ਜਿਹਾ ਸੰਦੀਪ, ਆ ਲੈ ਲਓ, ਬਸ ਕਰ ਲਓ ਇਹ। ਹੈਂ, ਨਹੀਂ ਕਮੀਜ਼ ਵਿਖਾਓ ਇੱਕ ਮਿੰਟ।
ਤੱਕ ਨਹੀਂ
ਨਹੀਂ, ਇਹ ਲੱਗਾ ਰਹਿਣਾ ਪਿੰਨ ਜੀ। ਥੋੜੇ ਕਰ ਲਏ ਸੂਟ ਪਸੰਦ।
ਆ ਕੈਪ।
ਕੈਪ ਹੀ ਲੈਣੀ, ਕੈਪ ਇੱਕ ਲੈਣੀ ਆ, ਲੈ ਲਓ, ਸੁੱਟ ਲਓ, ਹੋਰ ਆ ਜਾਣੀ ਆ। ਹੋਰ ਵੇਖ ਲਓ। ਹਾਂ ਵੀ ਸੋਹਣੀ ਆ ਬਲੈਕ ਵੀ ਪਾਉਂਦੀ ਵੈਸੇ ਹੈ ਨਹੀਂ, ਲੈ ਲਓ। ਪਰ ਫਿਰ ਵੀ ਆਪਣੇ ਵਾਸਤੇ ਸ਼ੂਜ਼ ਵਗੈਰਾ ਦੇਖਣ ਦਾ, ਪਰ ਹੈ ਨਹੀਂ ਹੈ ਆਈਟਮ ਕੋਈ ਏਡੀ ਖਾਸ ਨਹੀਂ। ਹੂੰ ਵੇਖ ਲਓ, ਵੇਖਣੀ ਕੋਈ ਕੋਟੀ ਕਾਟੀ ਤੁਸੀਂ ਵੇਖਣੀ ਕਿ ਨਹੀਂ ਆਪਣੇ ਵਾਸਤੇ? ਆਹੋ, ਸਾਈਜ਼ ਤੁਹਾਡੇ ਕੋਲ ਹੈ ਨਹੀਂ ਹਨਾ, ਲੈ ਲਓ ਵੀ ਸਿੰਪਲ ਜਿਹੇ ਲੈ ਲਓ ਕੋਈ। ਹੁਣ ਇੱਕ ਰੀਲ ਬਣਾਈ ਹੈ ਤੇ ਵੇਖ ਨੂੰ ਭਰ ਕਿੱਦਾਂ ਲਿਆ। ਮੈਂ ਅੰਨੇ ਵਾਹ ਛੇਵਾਂ ਛੱਟੀ ਜਾਂਦਾ, ਜੇਬ ਜੂਬ ਚੈੱਕ ਕਰ ਲਾ ਆਪਣੀ, ਐਵੇਂ ਚਪੇੜਾਂ ਖਾਏਗਾ ਹੀ, ਨਾਲ ਮੈਨੂੰ ਮਰਵਾਏਗਾ। ਕੱਢ ਦੋ, ਕੱਢ ਦੋ, ਉਹ ਵੀ ਕੱਢ ਦੋ ਨਾ। ਹਾਂ ਵੀ, ਹਾਂ ਵੀ ਕੱਢ ਦੋ। ਚਲੋ ਜੀ, ਬਸ ਬਾ ਬਾਕੀ ਬਾਕੀ ਉਹ ਖੜਨੇ ਆ, ਬਾਕੀ ਲੈ ਖੜਨੇ ਖੜਨੇ।
ਸਲੂਨ ਵਾਸਤੇ ਮੈਟ ਦੇਖਣ ਲੱਗੇ ਨੇ।
ਸਾਈਜ਼ ਆ ਵੀ ਛੋਟੇ ਆ, ਘੱਟੋ ਘੱਟ ਨਹੀਂ ਸਾਈਜ਼ ਆ ਆ ਸਾਈਜ਼ ਹੋਣਾ ਵੱਡਾ।
ਹੋਣੇ ਆ ਸਾਰੇ।
ਹੂੰ ਵੱਡੇ ਸਾਈਜ਼ ਚਾਹੀਦੀ ਘੱਟੋ ਘੱਟ ਨਹੀਂ ਵੱਡਾ ਕਾਫੀ ਹੈ, ਛੋਟੇ ਹੀ
ਇਸ ਸਾਈਡ ਤੇ ਨੀ ਲੱਗੇ ਹੋਏ।
ਅੰਦਰਲੀ ਸਾਈਡ ਥੋੜ੍ਹਾ ਜਿਹਾ ਇੱਕ ਇੱਕ ਅੰਦਰੋਂ ਛਾਲੀ, ਇੱਕ ਬਾਹਰ। ਹੂੰ ਇੱਕ ਅੰਦਰੋਂ ਛਾਲਣੀ, ਇੱਕ ਬਾਹਰੋਂ ਛਾਲਣੀ।
ਹੂੰ ਹੂੰ
ਆਹ ਛਾਲ ਜਾਂਦੀ। ਹੂੰ
ਲੈ ਲਓ। ਆਹੋ, ਡਾਰਕ ਡਾਰਕ ਕਲਰ ਲੈ ਲਓ ਨਾ।
ਆਹ ਵਿਛਾਉਂਦੇ, ਆਹ ਵਾ, ਆਹ ਵਾਲਾ ਵਿਛਾਉਂਦੇ।
ਆਹੋ, ਇਹ ਮੈਚ ਹੋਏ ਨਾ ਸੋਫਿਆਂ ਨਾਲ।
ਮੈਚ ਹੋ ਜਾਣਾ। ਹਾਂ, ਇਹ ਵਿਛਾ ਲੈਂਦੇ ਆਪਾਂ। ਹੁਣ ਬਾਹਰ ਚਾਹੀਦਾ ਖੜਬੜਾਏ ਜਿੰਨਾ ਮਤਲਬ ਮਿੱਟੀ ਜਿਹੜੀ ਲੱਥ ਜਾ ਕਰੇ ਬਾਹਰ ਬਾਹਰ।
ਉਹ ਵੀ ਵੱਡੇ ਵਾਲਾ ਚਾਹੀਦਾ?
ਉਹ ਵੀ ਵੱਡਾ ਹੀ ਚਾਹੀਦਾ ਹੈਗਾ, ਤਾਂ ਹੀ ਤਾਂ ਮਿੱਟੀ ਚ ਲੱਥੂਗੀ ਤਾਂ।
ਨਹੀਂ, ਉਹ ਛੋਟੇ ਵਾਲਾ ਲੈ ਲਓ ਥੋੜਾ ਨੋਰਮਲ।
ਨਹੀਂ, ਐਡਾ ਵੱਡਾ ਤੇ ਹੋਵੇ ਘੱਟੋ ਘੱਟ।
ਆਹ ਵੇਖੋ ਇੱਧਰ
ਨਹੀਂ, ਇਦਾਂ ਦਾ ਨਹੀਂ ਹੋਵੇ, ਇਦਾਂ ਦਾ ਚਲੋ, ਪਰ ਉਹ ਮਿੱਟੀ ਲੱਥ ਜਾ ਕਰੇ ਜਿਹਦੇ ਨਾਲ ਯਾਰ।
ਆ ਰਿਹਾ।
ਕਿਹੜਾ ਇਹ ਨਾ, ਇਹ ਕਿੱਡਾ ਕੁ ਤਗੜਾ ਵਾ, ਛੋਟਾ ਜਿਹਾ ਯਾਰ, ਮਸਾ ਕੁ ਜਿੰਨਾ।
ਹੂੰ
ਇਹ ਸਾਈਜ਼ ਵੱਡਾ ਹੋਵੇ ਥੋੜਾ ਜਿਹਾ।
ਆਹ ਚੀਜ਼ ਸਹੀ ਲੱਗੂਗੀ ਫਿਰ ਬਾਰ ਬਾਰ।
ਹੂੰ ਆ ਵੀ ਏਦਾਂ ਸੋਹਣੀ ਵਾਕਿਆ ਹੀ ਯਾਰ। ਆ ਮਿੱਟੀ ਨਿਕਲ ਜਾਂਦੀ, ਸਹੀ ਗੱਲ ਜਿਹਦੇ ਨਾਲ ਹਨਾ।
ਹੂੰ ਹੂੰ
ਹਾਂ, ਆਹ ਇਹਦੇ ਆ ਟੁੱਕੇ ਜਿਹੇ ਕਿਉਂ ਆ, ਜਿੱਦਾਂ ਟੁੱਕੇ ਹੁੰਦੇ ਜਿੱਦਾਂ ਹਨਾ।
ਹੋਰ ਹੋਣੇ ਇਹਨਾਂ 'ਚ।
ਆਹ ਫਟੇ ਪਏ ਆ। ਨਾ ਫਟੇ ਤਾਂ ਰੱਖਦਾ ਚੁੱਕ ਕੇ ਤਾਂ ਯਾਰ, ਖਲਾਰਾ ਅੱਖਾਂ ਚ ਪਾਤਾ ਆ।
ਨਹੀਂ, ਸਹੀ ਨਹੀਂ ਹੈਗੇ। ਰਹਿਣ ਦੋ, ਭਾਰੇ ਆ।
ਚੱਲ,
ਨਹੀਂ ਤੇ ਆਹ ਵਾਲੇ ਲੈ ਲਓ।
ਇਹ ਸਾਈਜ਼ ਛੋਟਾ ਹੈ, ਸਾਈਜ਼ ਛੋਟਾ, ਸਾਈਜ਼ ਨਿੱਕਾ ਜਿਹਾ, ਥੋੜਾ ਜਿਹਾ ਵੱਡਾ ਹੁੰਦਾ ਨਾ ਸਾਈਜ਼ ਫੇਰ ਆ।
ਨਹੀਂ, ਠੀਕ ਆ। ਹੋਰ ਦੇਖੋ।
ਉਧਰ ਸਾਈਡ ਇੱਕ ਵਾਰੀ ਵੇਖ ਲਈਏ ਮਾੜੇ। ਲੈ ਲਓ, ਲੈਣੀ ਕੋਈ ਘਰ ਪਾਉਣ ਵਾਸਤੇ, ਕੋਈ ਮਾੜੀ ਮੋਟੀ ਗੁਜ਼ਾਰਾ ਕਰਨ ਨੂੰ ਲੈ ਲਓ, ਥੋੜਾ ਜਿਹਾ ਚੰਗਾ ਲੱਗਦਾ ਆ ਭਾਈ। ਨਹੀਂ ਨਹੀਂ, ਆਹ ਤੇ ਸਾਈਜ਼ ਬੀਬੀਆਂ ਵਾਲੇ ਜੇ ਤੇ। ਆਹ ਵੇਖੋ, ਆਹ ਵੇਖੋ, ਤੁਹਾਡੇ ਸਾਈਜ਼ ਆਹ ਲੱਗੇ। ਹੂੰ ਆਹ ਵਾਲਾ ਸਾਈਜ਼ ਨਹੀਂ ਸਹੀ ਆ। ਹੂੰ ਹੂੰ ਲੈ ਵੀ ਆਪਣਾ ਕੁਛ ਨਹੀਂ ਲਿਆ, ਗੁੜੀਆ ਵਾਸਤੇ ਲਿਆ ਸਮਾਨ ਜਿੰਨਾ ਵੀ ਲਿਆ ਆ। ਆਓ ਜੀ, ਬਾਲੇ ਦੀ ਹੱਟੀ ਤੇ ਆ ਗਏ ਹੁਣ, ਇੱਥੋਂ ਦੇਖਦੇ ਇਹਨੂੰ ਪਸੰਦ ਆਉਂਦਾ ਕਿ ਨਹੀਂ ਕੋਈ ਸੂਟ।
ਉਹ ਮੈਂ
ਲੈ ਵੀ ਆਹ ਬਹੁਤ ਵਧੀਆ ਆਹ, ਨਾ ਮੋੜੀ ਹੁਣ, ਇੱਥੋਂ ਉੱਤੇ ਕੁਛ ਨਹੀਂ ਆ। ਆਹ ਆਹ ਕੀ ਮਾੜਾ ਆ, ਆ ਵਧੀਆ ਜੀ।
ਬਹੁਤ ਪਿਆਰਾ ਪੀਸ ਬਣਿਆ ਦਾ ਨਾਲ ਇਹਦੇ ਪਲਾਜੋ ਜੀ। ਇਹ 'ਚ ਕਲਰ ਵਗੈਰਾ ਕਾਫੀ ਮਿਲ ਜਾਣਗੇ ਤੁਹਾਨੂੰ।
ਹੂੰ।
ਬਹੁਤ ਪਿਆਰਾ ਪੀਸ ਬਣਿਆ ਦਾ ਜੀ। ਛੇ ਸੌ ਰੁਪਏ, ਸਾਢੇ ਅੱਠ ਸੌ ਰੁਪਏ ਦੇ ਵਿੱਚ।
ਹੂੰ ਆ ਛੱਡੀ ਇੱਕ ਮਿੰਟ।
ਆ ਲਓ, ਹਾਂ, ਬਹੁਤ ਪਿਆਰਾ ਪੀਸ ਹੈ।
ਆਹ ਚੀਜ਼ ਸੋਹਣੀ ਬਣੀ ਆ।
ਇਹਦੇ ਵਿੱਚ ਕਾਲਾ ਕਲਰ ਜੇ, ਮਹਿੰਦੀ ਕਲਰ ਜੇ ਤੇ ਨੇਵੀ ਬਲੂ ਕਲਰ ਜੇ।
ਹਾਂ, ਆਹ ਕਲਰ ਤੇ ਹੈਗਾ ਤੇਰੇ ਕੋਲ ਹਨਾ ਸੰਦੀਪ?
ਤਿੰਨ ਕਲਰ ਨੇ, ਕਲਰ ਤਿੰਨੇ ਬੜੇ ਪਿਆਰੇ ਜੀ। ਜਿਹੜਾ ਮਰਜ਼ੀ ਇਹਨਾਂ 'ਚ ਦੇਖ ਲਓ ਤੁਸੀਂ। ਇਹ ਸਟੋਲ ਨਾਲ ਹੈਗਾ, ਇਹ ਵਿਕਣੇ ਸਭ ਤੋਂ ਜ਼ਿਆਦਾ।
ਟਰਾਈ ਕਰ ਸਾੜੀ ਠੰਡੀ ਗਰਮ ਹੋਇਆ ਸਰਦੀਆਂ ਆਈਆਂ।
ਬੜਾ ਪਿਆਰਾ ਪੀਸ ਹੈ ਜੀ।
ਆ ਵੀ ਆ। ਇਹਦੇ ਚ ਕਲਰ ਆਪਸ਼ਨ ਆ ਆ ਵੀ ਕਲਰ ਸੰਦੀਪ ਪਿਆਰਾ ਵੈਸੇ ਹਨਾ।
ਹਾਂਜੀ।
ਆਹ ਕਲਰ ਸਹੀ ਹੈ, ਆਹ ਲੈ ਲਓ।
ਭਾਜੀ ਭਾਜੀ ਕਈ ਜਾਣੇ ਕਹਿੰਦੇ ਕਹਿੰਦੇ ਤੁਹਾਨੂੰ ਆਪਣਾ ਅੰਬਾਲੇ ਭਾਜੀ ਜਿਹੜੇ ਨਹੀਂ ਉਹ ਬੜੇ ਬੜੇ ਸੋਹਣੇ ਸੂਟ ਵਿਖਾਉਂਦੇ, ਸਾਨੂੰ ਵਿਖਾਉਂਦੇ ਨਹੀਂ।
ਹਾਂਜੀ ਹਾਂਜੀ, ਬੜੇ ਆਹ ਦੇਖੋ ਜੀ, ਉਹ ਵੀ ਸਾਰੇ ਜਾਣੇ ਆ ਕੇ ਵੇਖੋ, ਕੋਈ ਗੱਲ
ਉਦੋਂ ਨੂੰ ਸੇਲ ਹੋ ਜਾਂਦੀ ਆ।
ਉਹਨਾਂ ਨੂੰ ਸੇਲ ਹੋ ਜਾਂਦੇ ਨੇ, ਹੋਰ ਕੋਈ ਚੱਕਰ ਨਹੀਂ।
ਨਹੀਂ, ਸਿਰਫ ਸਿਰਫ ਛੇ ਸੌ ਰੁਪਏ ਦੀ ਰੇਂਜ 'ਚ ਹੈ ਸੂਟ ਵਾਲਾ।
ਤੁਸੀਂ ਤੁਸੀਂ ਸਾਰਿਆਂ ਨੂੰ ਕਹਿ ਦੇਣਾ ਵੀ ਛੇਤੀ ਆਇਆ ਕਰੋ ਤੁਸੀਂ, ਉਸੇ ਵਕਤ ਆਉਣ ਵੀ ਚੀਜ਼ ਮਿਲੂਗੀ।
ਉਹ ਆਹੋ, ਜਦੋਂ ਵੀਡੀਓ ਵੇਖਣ ਉਸੇ ਵਕਤ ਆਉਣ, ਮਿਲੇਗਾ ਉਸੇ ਵਕਤ ਹੀ ਸਾਰਾ ਮਾਲ। ਇਹ 'ਚ ਘੱਟੋ ਘੱਟ ਦੋ ਸੌ ਪੀਸ ਇਸ ਟਾਈਮ ਜ਼ਰੂਰ ਹੈਗਾ ਮੇਰੇ ਕੋਲ।
ਇਹ ਪਤਾ ਕੀ ਚੱਕਰ ਹੁੰਦਾ, ਹੁਣ ਤੇ ਕੰਮ ਵਾ ਇੱਕ ਦੋ ਘੰਟੇ ਬਾਅਦ ਤੇ ਮਾਲ ਮੁੱਕ ਜਾਂਦਾ।
ਇਹੋ ਦਿਨ ਬਸ ਬਸ ਬਸ, ਉਹ ਤੇ ਹੈ ਹੀ ਹੈ ਜੀ।
ਤੇ ਨਹੀਂ ਸੀਰੀਅਸਲੀ ਗਾਹਕ ਹੈਗਾ, ਪਤਾ ਕੀ ਗੱਲ ਆ, ਵੇਖੋ ਕਿੰਨਾ ਮਾਲ ਖੁੱਲਾ ਪਿਆ ਹੁਣ, ਇਹ ਮੁੱਕਣਾ ਹੀ ਆ ਮਾਲ ਬਸ। ਤੁਹਾਨੂੰ ਪਤਾ ਕਈ ਗਾਹਕ ਆਉਂਦੇ ਲਈ ਜਾਂਦੇ ਨੇ ਮਾਲ।
ਇਹ ਤੇ ਹੁੰਦਾ ਜਦੋਂ ਹੁੰਦਾ ਵੱਡੀ ਗੱਲ, ਮੰਡੇ ਨੂੰ ਆਇਆ ਹੁੰਦਾ ਮਾਲ, ਫਿਰ ਬਾਹਰ ਨਿਕਲ ਜਾਂਦਾ ਮਿੰਟੋ ਮਿੰਟ ਦਿਨਾਂ ਵਿੱਚ।
ਤੇ ਜ਼ਿਆਦਾ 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 ਪਤਾ ਕੀ ਕਰਿਆ ਕਰੋ ਵੀ ਸੋਮਵਾਰ ਮਾਲ ਆਉਂਦਾ, ਮੰਗਲਵਾਰ, ਬੁੱਧਵਾਰ, ਵੀਰਵਾਰ, ਇੱਥੇ ਤੱਕ ਮਾਲ ਫੁੱਲ ਰਹਿੰਦਾ ਵਾ। ਇਹਨਾਂ ਦਿਨਾਂ 'ਚ ਰਸ਼ ਪਾ ਦਿਆ ਕਰੋ ਇੱਥੇ, ਕਿ ਨਹੀਂ ਜੀ?
ਨਹੀਂ,
ਬਾਕੀ ਇਹ ਆ ਵੀ ਹਾਂ ਆ ਵੀ
ਆ ਵੀ ਹੈਗਾ।
ਕਲਰ ਸਾਰੇ ਵਧੀਆ ਜੀ, ਕਲਰ ਬੜੇ ਪਿਆਰੇ ਇਹਨਾਂ ਦੇ।
ਕਲਰ ਸੋਹਣਾ ਤੇ ਇਹਨਾਂ ਦਾ ਰੇਟ ਵੀ ਬੜਾ ਜਾਇਜ਼ ਜਿਹਾ ਜਿਹਾ, ਵੇਖ ਲਓ ਦੱਸਣ ਡਏ ਆ।
ਹਾਂ ਦੇਖੋ ਜੀ, ਚਲੋ ਕਿਹਾ ਜੇ ਇੱਕ ਦੋ ਜਾਣਿਆਂ ਨੂੰ ਮੈਨੂੰ ਕਿ ਮੈਨੂੰ ਹੁਣ ਸਗੋਂ ਅਜੇ ਮੈਨੂੰ ਲਾਗੇ ਖਲੋਤੇ ਸੀਗੇ ਬੰਦੇ, ਮੈਨੂੰ ਕਹਿੰਦੇ ਕਿ ਸਵੇਰੇ ਘਲਾ ਦਿਆਂ।
ਧਿਆਨ ਨਾਲ ਪਜਾਮਾ ਡੇ ਆਪਾਂ ਧਿਆਨ ਨਾਲ। ਵੈਸੇ ਸਹੀ ਲੱਗਾ ਮੈਨੂੰ ਤੇ ਯਾਰ।
ਅਜੇ ਸੌ ਵਾਲੀ ਗੱਲ ਹੈ, ਇਹ ਦੁਕਾਨ ਤੇ ਹੀ। ਹਾਂ ਹਾਂ
ਨਹੀਂ ਯਾਰ ਸਹੀ ਆ ਵੀ, ਠੀਕ ਆ। ਨਾ ਹੋਊਗਾ ਵਾਪਸ ਇੱਥੇ ਆ ਜਾਊਗਾ।
ਹੂੰ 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 ਹੂੰ
ਉੱਨੀ ਸੌ ਚੁਰੰਜਾ ਚ ਬਣਿਆ, ਅਠਾਰਾਂ ਸੌ ਚੁਰੰਜਾ ਚ ਬਣਿਆ ਇਹ।
ਹੂੰ ਹੂੰ ਬਹੁਤ ਪਿਆਰਾ ਪੀਸ ਹੈ ਜੀ, ਬਹੁਤ ਵਧੀਆ।
ਹੂੰ
ਚਲੋ ਮੈਂ ਇਹਨਾਂ ਤੁਹਾਨੂੰ ਕਰਨਾ, ਕੋਈ ਗੱਲ ਨਹੀਂ, ਵੇਖ ਲੈ ਜਿੱਦਾਂ ਵੀ ਨਾ ਦਸ ਮਿੰਟ।
ਲੈ ਵੀ ਆ ਵੇਖ ਲਓ, ਆ ਜੀ ਆਈਡੀ ਆਪਣੇ ਵੀ ਲੈ ਹੀ ਲਏ ਕੁੜੀ ਨੇ, ਹੈ ਭਰ ਲਿਆ ਝੋਲਾ। ਇਧਰ ਗੁੜੀਆ ਦਾ ਆ।
ਦਾ ਕੱਲਾ ਰੇਟ ਪੁੱਛ ਲੈਣ ਪਰਸ ਦਾ।
ਹਾਂਜੀ ਜਾਓ ਪੁੱਛ ਆਓ, ਪੁੱਛ ਆਓ, ਰੱਖ ਦੋ ਝੋਲਾ ਜਿਹਾ ਇੱਥੇ। ਅੱਜ ਕੁੜੀ ਨੇ ਆਪਣੇ ਪੈਸੇ ਖਰਚੇ ਆ। ਐ ਮੈਂ ਮੇਥੋਂ ਨਹੀਂ ਆ, ਤੇ ਰੱਖ ਦੇ ਹੁਣ।
ਆ ਖਾਲੀ ਹੋ ਗਿਆ।
ਤੇ ਅੱਜ ਆਪਣੇ ਪੈਸੇ ਖਰਚੇ ਨਾ, ਤੇ ਉੱਥੇ ਦੁਕਾਨ ਤੇ ਪਤਾ ਜਾ ਕੇ ਕੀ ਕਹਿੰਦੀ, ਅਸਲ 'ਚ ਆਪਣੇ ਕੁਛ ਕੁ ਮੈਂ ਦਿੱਤੇ ਸੀ ਇਹਨੂੰ, ਕੁਝ ਕੁ ਜਦੋਂ ਫੰਕਸ਼ਨ ਕੀਤਾ ਸੀਗਾ ਉਹਨਾਂ ਨੇ ਮਤਲਬ ਗਿਫਟ ਵਗੈਰਾ ਜਿੱਦਾਂ ਨਹੀਂ ਲਿਆਂਦਾ ਗਿਆ ਜਿਨ੍ਹਾਂ ਦੇ ਕੋਲ ਉਹਨਾਂ ਨੇ ਪੈਸੇ ਦਿੱਤੇ। ਤੇ ਆਪਣੇ ਹੁਣ ਦੁਕਾਨ ਤੇ ਜਾ ਕੇ ਕਹਿੰਦੀ ਡੇਲੀ ਵੇਅਰ ਜਿਹੜੇ ਨੇ ਸਸਤੇ ਹੀ ਦੇ ਦਿਓ ਬਸ ਸੂਟ, ਜਿਹੜੇ ਪੰਜ ਛੇ ਸੌ ਤੋਂ ਜਾਂ ਸੱਤ ਸੌ ਤੋਂ ਸ਼ੁਰੂ ਹੁੰਦੇ ਹੋਣ, ਇੱਦਾਂ ਕਹਿੰਦੀ। ਤੇ ਮੈਂ ਕਿਹਾ ਚੱਲ ਨਹੀਂ ਮੈਂ ਪਾ ਦਾਂਗਾ ਜੇ ਕੋਈ ਘਟੂਗਾ, ਪਰ ਨਹੀਂ ਘਟੇ ਇਹ ਫਿਰ ਵੀ ਮੇਰਾ ਦੋ ਸੌ ਰੁਪਈਆ ਉਹ ਪੈ ਹੀ ਗਿਆ, ਦੋ ਸੌ ਮੇਰਾ ਫੇਰ ਪੈ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਹੁਣ ਇੱਥੇ ਸ਼ਾਪਿੰਗ ਕੀਤੀ ਤਿੰਨ ਹਜ਼ਾਰ ਆ ਇਹ ਬੱਤੀ ਸੌ ਰੁਪਈਏ ਦੀ, ਦੋ ਸੌ ਮੇਰਾ ਪੈ ਗਿਆ, ਤਿੰਨ ਇਹਦੇ ਕੋਲ ਹੈਗਾ ਸੀ। ਸ਼ਾਪਿੰਗ ਕਰ ਲਈ ਆ, ਆ ਗਏ ਹਾਂ ਘਰੇ। ਨਾਲੇ ਰਸਤੇ ਵਿੱਚ ਗੁੜੀਆ ਵਾਸਤੇ ਦੁੱਧ ਲੈ ਕੇ ਆਏ, ਕਿਉਂਕਿ ਮੰਮੀ ਕਹਿੰਦੇ ਦੁੱਧ ਮੁੱਕ ਗਿਆ, ਉਹ ਲਈ ਆਏ। ਮੰਮੀ ਦੀ ਕਾਲ ਆਈ ਸੀਗੀ। ਤੇ ਹਰਗੁਣ ਲੱਭਦੀ ਹੋਣੀ, ਵੇਖੇ ਵੇਖੇ ਮੈਂ ਲੱਗਣਾ ਪਾਪਾ ਆ ਗਏ। ਹਰਗੁਣ, ਹਰਗੁਣ
ਬਾਹਰ ਤੇ ਨਹੀਂ
ਨਹੀਂ ਨਹੀਂ ਆਇਆ।
ਆ ਗਈ।
ਕਿੱਥੇ ਆ?
ਝਾਂਜਰਾਂ ਦੀ ਆਵਾਜ਼ ਆਏ।
ਠੀਕ ਆ, ਆ ਜਾਓ, ਆ ਜਾ। ਬੂਹਾ ਲੱਗੇ ਖੋਲਣ। ਆ ਤੇਰੀ ਭਲੀ ਹਜੇ, ਆ ਤੇਰੀ ਭਲੀ ਹਜੇ ਵੇ ਪਤੀ। ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੀ ਹਾਲ ਈ? ਠੀਕ ਆ?
ਚੱਲ ਗਈ ਕੰਮ। ਹਾਂ ਹਾਂ ਬੋਲ।
ਆਈ
ਹਾਂ, ਤੇਰੇ ਸੂਟੂ ਲਿਆਂਦੇ। ਆ ਜਾ ਮੰਮੀ, ਵਿਖਾਈਏ। ਚਲੋ ਦਾਦੀ ਨੂੰ ਵਿਖਾਓ। ਰੋਜ਼ਾ ਉੱਠੀ ਝੋਲਾ।
ਅਸੀਂ ਉਹੀ ਪ-
ਉਹ ਅੱਗੇ ਕਹਿੰਦੇ ਅੱਗੇ ਕਹਿੰਦੇ ਕੈਰੀ ਬੈਗ ਕਰਨਾ, ਮੈਂ ਕਿਹਾ ਕਰਨਾ ਹੈ।
ਉਹਨਾਂ ਨੂੰ ਅਸੀਂ ਕਹਿ ਤੇ ਉਹ ਕਹਿੰਦੇ ਸਾਰੇ ਏਦਾਂ ਹੀ ਕਰਦੇ ਆ। ਹੈਂ, ਕਹਿੰਦੇ ਸਾਰੇ ਏਦਾਂ ਹੀ ਕਰਦੇ ਜਿੰਨੇ ਹੁੰਦੇ ਕੋਲ ਆਉਂਦੇ ਫਿਰ।
ਹਾਂ, ਇਹਦੇ ਝੋਲੇ ਜਿਹੀ ਦੀ ਗੱਲ ਹੋਣ ਡਈ ਆ, ਫੇਰ ਇਹ ਮੁੱਲ ਦਿੰਦੇ ਨਾ ਉਹ।
ਹੂੰ ਹੂੰ ਚੱਲ ਆ ਹਰਗੁਣ।
ਹੂੰ, ਬਹਿ ਜਾ, ਬਹਿ ਜਾ ਮੰਮੀ।
ਆਏ ਹਾਏ, ਉਹ ਤੇ ਆਪਣੇ ਖਾਈ ਜਾਂਦੀ।
ਚੱਲ ਆਓ, ਆ ਜਾਓ, ਆ ਜਾਓ, ਵਿਖਾਈਏ। ਆ ਦਾਦੀ ਨੂੰ ਦਿਖਾਈਏ। ਦਾਦੀ ਨੂੰ ਕੁਛ ਹੋਣਾ ਆ।
ਪਤਾ ਨਹੀਂ ਨੇ ਕੋਈ ਹਾਂ, ਕਿਹਦੇ ਨਾਲ ਹੀ ਚਲਾ ਇਹਦੇ ਨਾਲ।
ਉੱਪਰ ਨਹੀਂ ਜਾਣੀ। ਐ ਨਹੀਂ ਪਤਾ ਨਹੀਂ ਕਿਤੇ ਰਾਜਾ ਨਹੀਂ ਕਿਤੇ। ਕਿੱਥੇ ਜਾਣੀ? ਉੱਪਰ ਜਾਣੀ ਆ। ਠੀਕ ਆ ਮੰਮੀ, ਸੂਟ ਆ।
ਹੂੰ ਸੋਹਣਾ।
ਉੱਪਰ ਜਾਣੀ ਆ।
ਹਾਂ, ਜੇਬ।
ਵੱਡੇ ਲਿਆਂਦੇ ਯਾਰ ਕੰਮ ਹੀ ਨਹੀਂ, ਉਹਦਾ ਡਿਜ਼ਾਈਨ ਆ ਗਏ।
ਲਿਆ ਦੋ ਉਹਨੇ ਆਪਣੇ ਸੂਟ ਵੇਖ।
ਅੱਛਾ, ਕਿੰਨੇ ਸੂਟ ਆ? ਠੀਕ ਆ, ਇਹਦੇ ਨਾਲ ਮੈਂ ਮੈਚਿੰਗ ਜੀ ਕਰਕੇ ਲਿਆਂਦੀ ਪਜਾਮੀ ਜੀ ਆ। ਠੀਕ ਹੈ, ਸਹੀ ਆ।
ਆਹ ਬਟਨਾਂ ਵਾਲੀ। ਹੂੰ ਆਈ
ਓ ਟੋਪੀ,
ਕੈਪ।
ਬਾਲੂ ਬਾਲੂ ਲੱਗਾ ਬਣ ਓਏ। ਏ ਬਾਲੂ ਬਣ ਗਿਆ, ਉਹ ਬਾਲੂ ਬਣ ਗਿਆ ਏ। ਓਏ ਤੇਰੀ, ਓਏ ਤੇਰੀ, ਇਹ ਬਾਲੂ ਬਣ ਗਿਆ।
ਹਾਂ,
ਨਹੀਂ ਨਹੀਂ ਨਹੀਂ,
ਲਾ ਦੋ ਜਰਾਬਾਂ।
ਠੀਕ ਆ। ਆਈ ਲੈ ਲਓ।
ਆ ਪਾ ਕੇ ਵੇਖੀ। ਲਾ ਨੰਨੇ ਆ, ਇੱਕ ਤੇ ਪਾ ਲਾ ਪਹਿਲੇ। ਆ ਪੁੱਠਾ ਆ।
ਹੂੰ, ਇਧਰ ਲਾਓ ਪਹਿਲਾਂ ਸਿੱਧਾ ਗਾਂਹ ਤੇ ਕਰ ਬੇਬੇ ਪੈਰ ਮਾੜਾ ਜਾ। ਬਸ ਠੀਕ ਹੈ, ਬਸ ਠੀਕ, ਪੂਰਾ ਆ ਗਿਆ। ਸਹੀ ਆ
ਹੂੰ ਹੂੰ ਹਾਂ।
ਮੈਂ ਪੂਰਾ ਆਇਆ ਨਾ? ਆ ਪੂਰੇ ਆ ਪੂਰੇ, ਨਾਮ ਵੱਧ ਨਾ ਘੱਟ। ਮਾੜਾ ਗਾਂਹ ਕਰ ਦੂੰ। ਚੱਲ ਬਸ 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 ਬਸ, ਠੀਕ ਆ। ਚੱਲ ਉਤਰ ਕੇ ਨਾ।
ਨਹੀਂ, ਛੋਟੇ ਆ, ਛੋਟੇ ਜੇ।
ਉਹ ਨਹੀਂ, ਠੀਕ ਆ ਯਾਰ। ਉਹ ਵੀ ਯਾਰ ਅੱਡੀ ਪੂਰੀ ਆਉਂਦੀ ਆ। ਉਹ ਹੁਣ ਉੱਤੇ ਬੈੱਡ ਤੇ ਤੁਰਨ ਦੀ ਨਾ, ਬੈੱਡ ਤੋਂ ਥੱਲੇ ਲਾ, ਫੇਰ ਪਤਾ ਲੱਗਣਾ। ਬੈੱਡ ਤੋਂ ਥੱਲੇ ਲਾ, ਹੇਠਾਂ ਲਾ ਬੈੱਡ ਤੋਂ।
ਚੱਲ ਆ ਥੱਲੇ।
ਨਾਲੇ ਇਹ ਇਹ ਜਰਾਬਾਂ ਨਾਲ ਥੋੜੀ ਪੈਂਦੇ ਆ ਵੀ। ਇੱਧਰ ਆਓ, ਇੱਧਰ ਆਓ ਵੀ, ਆਓ ਪੂਰੇ ਆਓ ਵੀ।
ਹੂੰ
ਉਧਰ ਨੂੰ ਮੂੰਹ ਕਰ, ਉਧਰ ਨੂੰ, ਉਧਰ ਨੂੰ ਮੰਮਾ ਵੱਲ ਨੂੰ ਜਾ। ਮ- ਮੰਮਾ ਕੋ ਜਾਓ, ਵੇਖਿਓ ਪੂਰੇ ਹੁੰਦੇ।
ਇੱਧਰ ਆ, ਇੱਧਰ ਆਓ, ਇੱਧਰ ਆ ਜਾਓ।
ਉਹ ਦਾਦਾ ਆ ਗਏ, ਦਾਦਾ ਆ ਗਏ, ਦਾਦਾ ਆ ਗਏ। ਉਧਰ ਵੇਖੋ, ਦਾਦਾ ਆ ਗਏ। ਹਾਂ, ਉਹ ਵੇਖ ਪੂਰੇ ਕਿਉਂ ਪੂਰੇ। ਉਹ ਬੈੱਡ ਤੇ ਤੁਰਦੀ ਤਾਂ ਲੱਗਦੇ ਆ ਛੋਟੇ ਆ। ਇੱਕ ਆ ਲਿਆਂਦਾ ਮੈਂ ਆਪ ਮੰਮੀ ਥੋੜੇ ਜਿਹੇ ਨਾ ਯਾਰ ਡਾਰਕ ਜਿਹੇ ਕਲਰ ਲਿਆਂਦੇ ਮੈਂ। ਆਹ ਮੈਂ ਪਸੰਦ ਕੀਤਾ।
ਥੋੜੇ ਥੋੜੇ ਕਰ ਲੈਂਦੀ ਲਾਈਟ ਹਾਂ।
ਠੀਕ ਹੈ। ਹੈ ਹੈ ਨਹੀਂ ਆ। ਅੱਛਾ,
ਹਾਂ, ਸੋਹਣਾ।
ਆ ਜੁੱਤੀ ਨਵੀਂ ਆ, ਚਾਨੀ ਆ।
ਇੱਕ ਆ ਲਿਆਂਦਾ ਲੋਰ ਇੱਕ ਆ।
ਹਾਂ, ਟੋਪੀ ਪਾ ਲਈ।
ਅੱਛਾ, ਆਹ ਸੌਖੇ ਪਾਉਣੇ ਆਉਣੇ ਆ ਨਾ।
ਠੀਕ ਹੈ,
ਹਾਂ, ਆਹ ਹੀ ਇੱਕ
ਸਹੀ ਆ।
ਇਹ ਵੀ ਵਿਸ਼ਾਲ ਚ।
ਸਾਰੇ ਵਿਸ਼ਾਲ ਚ ਹੀ।
ਆਪਣੇ ਵਾਸਤੇ ਵੇਖਣ ਦੀ ਤੇ।
ਹਾਏ, ਉਸੇ ਟਾਈਮ ਕਹਿੰਦੀ ਨਵਾਂ ਲਾ ਦੋ ਵੀ ਤੇ ਉਹ ਦੂਜੇ ਹੋਰ ਪਾ ਦੋ ਨਵੇਂ। ਠੀਕ ਆ।
ਹੂੰ ਆਹ ਟੁੱਟਣੀ ਨਹੀਂ ਤਾਂ।
ਮੰਮੀ ਲੱਗੇ ਸੂਟ ਦਿਖਾਉਣ। ਆਹ ਲੈ ਕੇ ਆਈ ਮੰਮੀ
ਆਹ ਕੋਟ ਸੈੱਟ।
ਕੋਟ ਸੈੱਟ ਲਿਆਂਦਾ।
ਇਹ ਸੁਨੀਲ ਦਾ ਹਨਾ? ਹੂੰ। ਆਹ ਟੋਪ ਲੈ ਕੇ ਆਈ। ਹਾਂ, ਮੋਟਾ ਵਾ। ਜੀਨ ਨਾਲ ਪਾਉਣ ਦਾ।
ਸਹੀ ਹੈ ਨਾ, ਜਿੱਦਾਂ ਮਤਲਬ ਉੱਥੇ ਆਪਣਾ ਸਲੂਨ ਤੇ ਪਾਉਣ ਵਾਸਤੇ ਕਿਸੇ ਵੇਲੇ ਠੰਡ ਠੁੰਡ ਦੇ ਵਿੱਚ। ਆ ਕੋਟੀ
ਹੂੰ, ਸੋਹਣੀ। ਇੱਕ ਆਹ ਲੈ ਕੇ ਆਈ।
ਆ ਵੇ ਕੋਟੀ ਆ ਵੀ
ਹਾਂ, ਇਹ ਵੀ ਸੋਹਣੀ।
ਆ, ਮਾੜੇ ਚੰਗੇ ਥਾਂ ਤੇ ਪਾ ਸਕਦੇ ਆ, ਮਾੜੇ ਚੰਗੇ ਥਾਂ ਤੇ।
ਹੈਂ? ਇੱਕ ਆਹ ਲੈ ਕੇ ਆਈ ਹਾਂ। ਸੂਟ।
ਆ ਇਹ ਸੂਟ ਹੀ ਨਾਈਟ ਸੂਟ ਸਮਝ ਲਓ ਭਾਵੇਂ,
ਅੱਛਾ।
ਹਨਾ। ਇਹਨੂੰ ਕੀ ਕਹਿੰਦੇ ਆ? ਟਰੈਕ ਸੂਟ ਕੀ ਕਹਿੰਦੇ ਆ? ਟਰੈਕ ਸੂਟ, ਆਹ ਟਰੈਕ ਸੂਟ ਸੱਚ, ਨਾਈਟ ਸੂਟ ਕਹੀ ਜਾਂਦਾ।
ਨਹੀਂ ਨਹੀਂ।
ਨਹੀਂ, ਵਿਸ਼ਾਲ ਚੋਂ ਨਹੀਂ, ਇਹ ਇੱਥੋਂ ਬਾਲੇ ਕੋਲੋਂ।
ਅੱਛਾ ਅੱਛਾ।
ਵਿਸ਼ਾਲ ਚ ਥੋੜੀ ਇੰਨੇ ਚੰਗੇ ਮਿਲਦੇ ਆ ਨਾਲੇ।
ਹਾਂ।
ਸਹੀ ਹੈ ਨਾ? ਬਸ ਇਹੀ ਹੈ ਸੰਦੀਪ। ਅੱਛਾ ਅੱਛਾ। ਆ ਆ ਇੱਕ ਪਰਸ ਜਿਹਾ ਕੀ ਆ ਜਿਹੜਾ ਮੈਂ ਵੀ ਨੀ ਅਜੇ ਵੇਖਿਆ, ਇਹ ਇਕੱਲੀ ਗਈ ਸੀ ਲੈਣ।
ਉਹ ਪਰਸ ਜਿਹਾ ਵੈਸੇ।
ਮੈਨੂੰ ਵਿਖਾ ਭਲਾ ਕੀ ਹੈ। ਅੰਗੂਠਾ ਡੇ ਟਸ ਟਸ ਕਰਨ ਜਦੋਂ ਨਹੀਂ, ਜਦੋਂ ਭਾਰ ਪੈਂਦਾ ਇਦਾਂ ਫਿਰ ਖੂਨ ਰੁਕਦਾ ਨਾ ਥੋੜਾ ਟਾਈਮ ਵਾਸਤੇ।
ਵਧੀਆ
ਆ ਟੇਢਾ ਜਿਹਾ ਹੋ ਕੇ ਬੈਠਾ ਨਾ ਤਾਂ ਆ।
ਆ।
ਅੱਛਾ, ਆਹ ਜਿਹੜਾ ਬਟਰਫਲਾਈ ਵਾਲਾ, ਠੀਕ ਠੀਕ ਠੀਕ, ਸਹੀ ਹੈ ਸਹੀ ਹੈ, ਸੋਹਣਾ ਹੈ।
ਹਾਂ।
ਉੱਦਾਂ ਲੈ ਕੇ ਰੱਖ ਲਿਆ, ਇਹ ਕਿਹੜਾ ਖੜਨਾ ਕਦੇ ਮੈਨੂੰ ਪਤਾ ਨਹੀਂ।
ਨਹੀਂ ਲੈ ਕੇ ਜਾਇਆ ਕਰੂੰਗੀ।
ਸੋਹਣਾ ਹੈ।
ਸੋਹਣਾ। ਇਹ ਵੱਟ ਜੇ ਪਏ ਧਨੀਆ ਨੂੰ ਉਦਾਂ ਹੀ ਪਏ।
ਚਲੋ ਨਹੀਂ ਹੈ ਹੀ ਇਦਾਂ ਹੁੰਦੀ, ਇਦਾਂ ਗੋਲ ਜਿਹੀ ਵੱਟਾਂ ਵਾਲੀ ਹੁੰਦੀ ਨਾ ਇਹ।
ਓਦਾਂ ਦੀ ਆ, ਵੱਟਾਂ ਵਾਲੀ। ਹਾਂ।
ਹੈ ਇਹਦਾ ਡਿਜ਼ਾਈਨਿੰਗ ਹੈ ਇਹਦੀ।
ਹੂੰ।
ਜੀ ਭਾਜੀ। ਹੁਣ ਚੱਲੇ ਆ ਘਰੇ। ਅੱਜ ਆਇਆ ਥੋੜਾ ਟਾਈਮ ਹੁਣੇ ਹੀ ਆਇਆ ਸੀ ਤੇ ਘੰਟਾ ਡੇਢ ਘੰਟਾ ਰੁਕਿਆ ਬਸ, ਹੁਣ ਘਰੇ ਚੱਲਿਆ ਮੈਂ ਬਸ। ਸੰਦੀਪ ਦਾ ਫੋਨ ਆਇਆ, ਸੰਦੀਪ ਉਡੀਕਦੀ ਰਹਿੰਦੀ ਹੈ ਰੋਟੀ ਦੇ ਬਸ ਮੈਨੂੰ। ਉਹ ਕਹਿੰਦੀ ਆ ਜਾਓ, ਮੈਂ ਰੋਟੀ ਨਹੀਂ ਖਾਣੀ। ਮੈਂ ਰੋਟੀ ਹੁਣ ਖਾ ਲਾਂ, ਕੋਈ ਚੱਕਰ ਨਹੀਂ ਹੈ। ਮੈਂ ਲੋਕਲ ਦਾ ਫਾਇਦਾ ਇਹੋ ਚੀਜ਼, ਜਦੋਂ ਮਰਜ਼ੀ ਬੰਦਾ ਚੱਲ ਜਾਂਦਾ, ਕਹਿੰਦੇ ਨੀ। ਅੱਜ ਬਣਾਈ ਸੀ ਮਿਕਸ ਸਬਜ਼ੀ ਤੇ ਉਹਦੇ ਨਾਲ ਰੋਟੀ ਖਾਧੀ ਹੁਣੇ ਅਜੇ ਮੈਂ। ਬਾਕੀ ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤੇ ਸਤਿ ਸ੍ਰੀ ਅਕਾਲ।